ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹ ਆਇਆ ਜਗਤ ਗੁਰੂ ਧੰਨ ਧੰਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਇਹ ਵਿਆਹ ਸਥਾਨ ਹੈ ਗੁਰਦੁਆਰਾ ਸ੍ਰੀ ਕੰਨ ਸਾਹਿਬ ਗੁਰਦੁਆਰਾ ਸ੍ਰੀ ਡੇਰਾ ਸਾਹਿਬ ਜਿੱਥੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ 1487 ਈਸਵੀ ਨੂੰ 1544 ਸ਼ਮਤਨ ਨੂੰ ਸੰਤਾਲਪੁਰ ਲੋਧੀ ਤੋਂ ਰਾਜ ਦੇ ਸਮੇਤ ਇਸ ਮਟਾਲੇ ਦੀ ਧਰਤੀ ਤੇ ਕਾਰ ਦੇ ਸਤਕਾਰਯੋਗ ਮਾਤਾ ਸੁਲਖਣੀ ਜੀ ਨੂੰ ਵਿਆਹਣ ਵਾਸਤੇ ਆਏ ਤਾਂ 사ਤਪੁਰ ਸੱਚੇ ਪਾਤਸ਼ਾਹ ਜੀ ਨੇ ਤੁੰ ਗ੍ਰਿਸ਼ਟ ਧਰਮ ਜਿਹੜਾ ਸੀ ਆਰੰਭ ਕੀਤਾ ਤੇ ਨਾਲ ਸਾਨੂੰ ਉਪਦੇਸ਼ ਦਿੱਤਾ ਕਿ ਜੰਗਲਾਂ ਦੇ ਵਿੱਚ ਜਾ ਕੇ ਧੋਣੀਆਂ ਤਾਂ ਕੇ ਪੁੱਠੇ ਲੜਕੇ ਰੱਬ ਦੀ ਭਾਤੀ ਨਹੀਂ ਹੋਣੀ ਆਪਣੇ ਕਰ ਗ੍ਰਸਥ ਦੇ ਵਿੱਚ ਰਹਿ ਕਰਕੇ ਪਰਮੇਸ਼ਰ ਵਾਹਿਗੁਰੂ ਜੀ ਨੂੰ ਮਿਲਿਆ ਜਾ ਸਕਦਾ ਹੈ ਉਹ ਉਪਦੇਸ਼ ਦੇਣਾ ਕੀਤਾ ਕਿ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਸੋ ਹਰ ਸਾਲ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪਰਵ ਜਿਹੜਾ ਵਾ ਭਾਦੋਂ ਸੁਦੀ 7ਵੀਂ ਨੂੰ ਸੰਗਤਾਂ ਬੜੇ ਪਿਆਰ ਉਤਸ਼ਾਹ ਸਤਿਕਾਰ ਦੇ ਨਾਲ ਮਨਾਉਂਦੀਆਂ ਨੇ ਜੋ ਇਸ ਸਾਲ 10 ਸਤੰਬਰ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਪਰਵ ਜਿਹੜਾ ਵਾ ਆ ਰਿਹਾ ਹੈ ਸੰਗਤਾਂ ਦੇ ਵਿੱਚ ਭਾਰੀ ਤੁਸ਼ਾ ਹੈ ਆਪ ਜੀ ਸੰਗਤਾਂ ਦੇ ਦਰਸ਼ਨ ਕਰ ਸਕਦੀਆਂ ਕਿ ਠਾਠਾ ਮਾਰਦਾ ਇਕੱਠ ਸੰਗਤਾਂ ਦਾ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਵਿਖੇ ਜੋ ਕਿ ਪਿਛਲੇ ਕੁਝ ਦਿਨਾਂ ਤੋਂ ਨਿਰੰਤਰ ਗੁਰਮਤ ਸਮਾਗਮ ਹੋ ਰਹੇ ਨੇ ਸਵੇਰ ਤੋਂ ਲੈ ਕੇ ਰਾਤ 10 ਵਜੇ ਤੱਕ ਗੁਰਮਤ ਸਮਾਗਮ ਚੱਲ ਰਹੇ ਨੇ ਜਿਸ ਦੇ ਵਿੱਚ ਬਿੰਦ ਸੰਗਤਾਂ ਆ ਕਰਕੇ ਨਤਮਸਤਕੁੰਦੀਆਂ ਹਨ ਤੇ ਇਸੇ ਤਰ੍ਹਾਂ ਹੀ ਸੰਗਤਾਂ ਦੇ ਵਾਸਤੇ ਗੁਰੂ ਕੀ ਲੰਗਰ ਜਿਹੜੇ ਨੇ 24 ਘੰਟੇ ਚੱਲ ਰਹੇ ਆ ਤੇ ਸੰਗਤਾਂ ਦੇ ਅੰਦਰ ਬੜਾ ਭਾਰੀ ਉਤਸ਼ਾਹ ਹੈ ਤੇ 8 ਤਰੀਕ ਨੂੰ ਸਤਿਗੁਰੂ ਗੁਰੂ ਨਾਨਕ ਸਾਹਿਬ ਸਿੱਕੇ ਪਾਤਸ਼ਾਹ ਜੀ ਦੇ ਵਿਆਹਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਸਾਹਿਬ ਸ਼੍ਰੀ ਖੰਡਪਾਟ ਸਾਹਿਬ ਆਰੰਭ ਹੋਣਗੇ ਤੇ 10 ਤਰੀਕ ਨੂੰ ਸਵੇਰੇ 8 ਵਜੇ ਭੋਗ ਪਾਏ ਜਾਣਗੇ ਤੇ 9 ਤਰੀਕ ਨੂੰ ਸੁਲਤਾਨਪੁਰ ਲੋਧੀ ਤੋਂ ਨਗਰ ਕੀਰਤਨ ਜਿਹੜਾ ਆ ਉਹ ਮਟਾਲੇ ਦੀ ਧਰਤੀ ਤੇ ਪਹੁੰਚੇਗਾ ਤੇ 10 ਤਰੀਕ ਨੂੰ ਸਵੇਰੇ 8 ਵਜੇ ਗੁਰਦੁਆਰਾ ਡੇਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕਰਕੇ ਸਾਰੇ ਸ਼ਹਿਰ ਦੀ ਉੱਪਰ ਪਰਮਾ ਕਰਦਾ ਹੋਇਆ ਗੁਰਦੁਆਰਾ ਕਲ ਸਾਹਿਬ ਤੋਂ ਉੰਤਾਂ ਡੇਰਾ ਸਾਹਿਬ ਸਮਾਪਤੀ ਹੋਵੇਗੀ। ਸੋ ਹਰ ਸਾਲ ਸੰਗਤਾਂ ਦੇ ਮਨ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੁੰਦਾ ਹੈ। ਤਕਰੀਬਨ ਇੱਕ ਸਾਲ ਤੋਂ ਹੀ ਸੰਗਤਾਂ ਦੇ ਅੰਦਰ ਇਹ ਇੱਕ ਤਾਂਗ ਹੁੰਦੀ ਹੈ ਕਿ ਉਹ ਸਮਾਂ ਕਦੋਂ ਆਵੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵਿਆਹ ਤੋਂ ਜਿਹੜਾ ਲਾ ਉਹ ਮੜਾਇਆ ਜਾਵੇ ਕਿਉਂਕਿ ਸੰਗਤਾਂ ਦੇ ਅੰਦਰ ਬੜੀ ਸ਼ਰਧਾ ਹੈ, ਬੜੀ ਭਾਵਨਾ ਹੈ। ਆਵਨਾ ਦੇ ਨਾਲ ਗੁਰੂ ਕੇ ਲੰਗਰ ਸੰਗਤਾਂ ਜਿਹੜੀਆਂ ਨੇ ਉਹ ਸ਼ਿਕਾਰੀਆਂ ਨੇ ਇਸ ਪ੍ਰਕਾਰ ਇਸ ਸਾਲ ਵੀ ਸੰਗਤਾਂ ਦੇ ਅੰਦਰ ਕਾਫੀ ਮਹੀਨਿਆਂ ਤੋਂ ਸੰਗਤਾਂ ਜਿਹੜੀ ਨਾ ਤਿਆਰੀ ਦੇ ਵਿੱਚ ਲੱਗੀਆਂ ਹੋਈਆਂ ਹਨ ਸਾਹਿਬ ਜੀ ਦੇਖ ਸਕਦੇ ਹੋ ਕਿ ਕਿੰਦਾ ਡੈਕੋਰੇਸ਼ਨ ਕੀਤੀ ਹੋਈ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਸੋਦਾਸ ਵੱਲੋਂ ਸਤਿਗੁਰ ਗੁਰੂ ਨਾਨਕ ਸਾਹਿਬ ਜੀ ਮਾਤਾ ਸੁਲੱਖਣੀ ਜੀ ਦੇ ਵਿਆਹਪੁਰਬ ਦੀਆਂ ਦੇਸ਼ ਵਿਦੇਸ਼ ਦੇ ਵਿੱਚ ਵਸ ਰਹੀਆਂ ਸੰਗਤਾਂ ਨੂੰ ਬੇਨਤ ਬੇਨਤ ਬਤਾਇਆ ਕਰੋ ਇਹ ਕੰਦ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਹੈ ਜਦੋਂ ਸਤਿਗੁਰੂ ਗੁਰਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਨੰਦ ਕਾਰਜ ਹੋਏ ਤੇ ਉਸ ਸਮੇਂ ਦੇ ਰੀਤੀ ਰਿਵਾਜਾਂ ਅਨੁਸਾਰ 베ਦੀ ਦੇ ਦਿਵਾਲੇ ਲਾਵਾ ਮੇਰਿਆ ਕਰਨ ਦੀ ਜਦੋਂ ਗੱਲ ਚੱਲੀ ਤੇ ਗੁਰਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਅਸੀਂ 베ਦੀ ਦੇ ਦਿਵਾਲੇ ਲਾਵਾ ਨਹੀਂ ਕਰਨੀ ਅਸੀਂ ਅਕਾਲ ਪੁਰਖ ਦੇ ਉਪਾਸ਼ਕ ਆ ਅਗਨੀ ਦੇ ਉਪਾਸ਼ਕ ਨਹੀਂ ਫਿਰ ਪੰਡਤਾਂ ਨੇ ਕਿਹਾ ਕਿ ਤੁਸੀਂ ਦੱਸੋ ਕਿ ਤੁਹਾਡੇ ਆਨੰਦ ਕਾਰਜ ਕਿਵੇਂ ਕੀਤੇ ਜਾਣ ਉਸ ਵੇਲੇ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇੱਕ ਕਾਗਜ਼ ਦੇ ਉੱਪਰ ਮੂਲ ਮੰਤਰ ਲਿਖ ਕਰਕੇ ਤੇ ਉਹਦੇ ਦੁਆਲੇ ਚਾਰ ਪ੍ਰਕਰਮਾ ਜਿਹੜੀਆਂ ਅਸੀਂ ਕੀਤੀਆਂ ਸੀ ਮਾਤਾ ਜੀ ਦੇ ਨਾਲ ਲਾਵਾ ਫੇਰੇ ਲਏ ਸਤਿਗੁਰੂ ਜੀ ਦੇ ਆਨੰਦ ਕਾਰਜਾਂ ਤੋਂ ਬਾਅਦ ਸਤਿਗੁਰੂ ਜੀ ਨੂੰ ਕੱਚੀ ਕੰਧ ਦੇ ਕੋਲ ਬਿਠਾਇਆ ਗਿਆ ਕਿ ਇਹਨਾਂ ਨੇ ਸਾਡੇ ਧਰਮ ਦੀਆਂ ਰੌੜੀ ਕਾਂ ਦਾ ਖੰਡਨ ਕੀਤਾ ਆ ਕਿਉਂ ਨਾ ਆਵੇ ਕਿ ਸੱਚ ਦੀ ਆਵਾਜ਼ ਨੂੰ ਸਦਾ ਵਾਸਤੇ ਖਤਮ ਕੀਤਾ ਜਾਵੇ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਦਵਾਰ ਦੇ ਕੋਲ ਭਾਇਆ ਗਿਆ ਇੱਕ ਬਜ਼ੁਰਗ ਮਾਤਾ ਨੇ ਆ ਕਰਕੇ ਕਿਹਾ ਕਿ ਪੁੱਤਰਾ ਕੰਧ ਕੱਤੀ ਹੈ ਢਣ ਵਾਲੀ ਹੈ ਉੱਠ ਕੇ ਇੱਕ ਪਾਸੇ ਤੇ ਹੋਣਾ ਕਰ ਜਦੋਂ ਤੇ ਮਾਲਕ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਮਾਤਾ ਜੀ ਆਵਾ ਕੇ ਕੰਧ ਕੱਤੀ ਹੈ ਸਾਨੂੰ ਹੀ ਪਤਾ ਹੈ ਕਿ ਢਣ ਵਾਲੀ ਹੈ ਪਰ ਇਹ ਕੰਧ ਜਿਹੜੀ ਹੈ ਕਦੇ ਵੀ ਠੱਠੇਗੀ ਨਹੀਂ ਇਹ ਯੁਗ ਅਜੁਗੰਤਰ ਤੱਕ ਕਾਇਮ ਰਹੇਗੀ ਤੇ ਸਾਡੇ ਵਿਆਹ ਦੀ ਯਾਦਗਾਰ ਹੋਵੇਗੀ ਸੋ ਉਹ ਕਾਂਗਦੇ ਜੀ ਦੇ ਕੋਲ ਗੁਰੂ ਨਾਨਕ ਸਾਹਿਬ ਸੱਤੇ ਪਾਤਸ਼ਾਹ ਜੀ ਬੈਠੇ ਅੱਜ ਵੀ ਛੇਸ਼ੇ ਦੇ ਵਿੱਚ ਮੜੀ ਹੋਈ ਸੰਗਤਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੂਰ ਦਰਡੇ ਤੋਂ ਇਸ ਗੰਦ ਦੇ ਦਰਸ਼ਕਦਾਰੇ ਕਰਨ ਵਾਸਤੇ ਆਉਂਦੀਆਂ ਨੇ ਜੋ ਵੀ ਕਿਸੇ ਦੀ ਮਨ ਦੀ ਭਾਵਨਾ ਹੁੰਦੀ ਹੈ ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ ਹੈ ਤੇ ਸਤਿਗੁਰੂ ਜੀ ਪੂਰਨ ਕਰਦੇ ਆ ਜਿਨ੍ਹਾਂ ਬੱਚਿਆਂ ਦੀਆਂ ਸ਼ਾਦੀਆਂ ਨਹੀਂ ਹੁੰਦੀਆਂ ਵਿਆਹ ਨਹੀਂ ਹੁੰਦੇ ਉਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਤੇ ਅਰਦਾਸ ਬੇਨਤੀ ਕਰਦੇ ਆ ਤੇ ਸਤਿਗੁਰੂ ਜੀ ਉਹਨਾਂ ਦੀਆਂ ਭਾਵਨਾਵਾਂ ਪੂਰਨ ਕਰਦੇ ਆ ਸੋ ਜਗਾ ਮਹਾੜ ਹੈ ਪਵਿੱਤਰ ਹੈ ਦਿੱਤੀ ਜਾਏ ਬਹੀ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਸੋ ਸਤਿਗੁਰੂ ਜੀ ਨੇ ਚਰਨ ਪਾਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਹਨ ਇਹ ਇਸ ਸਥਾਨ ਦਾ ਪਾਵਨ ਇਤਿਹਾਸ ਸੰਗਤਾਂ ਸਤਿਗੁਰੂ ਜੀ ਦੇ ਵਿਆਹ ਪੁਰਬ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੀਆਂ ਹਨ ਤੇ ਗੁਰਦੁਆਰਾ ਸਾਹਿਬ ਜਗਾ ਥੋੜੀ ਹੋਣ ਕਰਕੇ ਸਰਾ ਨਾ ਹੋਣ ਕਰਕੇ ਸੰਗਤਾਂ ਦੇ ਰਹਿਣ ਵਾਸਤੇ ਲੋਕਾਂ ਨੇ ਆਪਣੇ ਘਰ ਜਿਹੜੇ ਨੇ ਉਹ ਦਿੱਤੇ ਹੋਏ ਨੇ ਤੇ ਹੋਰ ਸਕੂਲਾਂ ਦੇ ਵਿੱਚ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਜਿਹੜੇ ਨੇ 24 ਘੰਟੇ ਚੱਲ ਰਹੇ ਆ ਨਿਰੰਤਰ ਚੱਲ ਰਹੇ ਨੇ ਹੋਰ ਸਭਾ ਸੁਸਾਇਟੀਆਂ ਵੱਲੋਂ ਵੀ ਸੰਗਤਾਂ ਦੀ ਸਹੂਲਤ ਵਾਸਤੇ ਲੰਗਰ ਜਿਹੜੇ ਨੇ ਚੱਲ ਰਹੇ ਆ ਤੇ ਇਸੇ ਤਰ੍ਹਾਂ ਹੀ ਮੈਡੀਕਲ ਸਹੂਲਤਾਂ ਡਿਸਪੈਂਸਰੀ ਗੁਰਦਰਾ ਸਾਹਿਬ ਦੇ ਅੰਦਰ ਹੈ ਹੋਰ ਵੀ ਬਾਹਰੋਂ ਵੀ ਡਾਕਟਰ ਸਾਹਿਬ ਆ ਕਰਕੇ ਕੈਂਪ ਲਗਾਉਂਦੇ ਨੇ ਤਾਕਿ ਦੂਰ ਦੇਡੇ ਤੋਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਨੂੰ ਕੋਈ ਆਉਣ ਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਹਰ ਇੱਕ ਰੋੜ ਤੇ ਸੰਗਤਾਂ ਲੰਗਰ ਜਿਹੜੇ ਨੇ ਉਹ ਲਾਉਂਦੀਆਂ ਹਨ ਤਾਂਕਿ ਜਿਹੜੀਆਂ ਦੂਰੋਂ ਆਉਣ ਵਾਲੀਆਂ ਸੰਗਤਾਂ ਉਹ ਰਸਤੇ ਦੇ ਵਿੱਚ ਵੀ ਗੁਰੂ ਕੇ ਲੰਗਰ ਜਿਹੜੀਆਂ ਨੇ ਛਕ ਸਕਣ ਹਰ ਪ੍ਰਭ ਬਿਕਰਮ ਸਿੰਘ ਜੀ ਹਰ ਪ੍ਰਭ ਕਾਜਰ ਚ ਆਇਆ ਗੁਰਮੁਖ ਵਿਆਹ ਆਇਆ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਮਦਸ ਰੱਖੀ ਦੇ ਵਿਆਹ ਪ੍ਰੋਗਤੀਆਂ ਸਮੂਹ ਬੇਨਤ ਸੰਗਤਾਂ ਦਾ ਲੱਖ ਲੱਖ ਵਧਾਈਆਂ ਹੁਣ ਨਾਨਕ ਨਾਮ ਲਿਓ ਸੰਤਨ ਨੂੰ ਲੱਖ ਲੱਖ ਵਧਾਈਆਂ ਹੋਣ ਇੱਥੇ ਸੰਗਤਾਂ ਵਾਸਤੇ ਖਾਸ ਅਯਦਸ਼ਰਕਨ ਆਈਦਾ ਜੀ ਖਾਸ ਪ੍ਰਬੰਧ ਸੰਗਤਾਂ ਵਾਸਤੇ ਸ਼੍ਰੋਮਣੀ ਕਮੇਟੀ ਵੱਲੋਂ ਸਹਿਯੋਗ ਨਾਲ ਕੀਤੇ ਗਏ ਹਨ ਅਸੀਂ ਮਹਾਰਾਜ ਦੇ ਦਰ ਤੇ ਖਾਸ ਤਰ੍ਹਾਂ ਸੇਵਾ ਲਾਈ ਦੀ ਹੈ ਮਾਝ ਦੇ ਓਟ ਆਸਰਾ ਲੈ ਕੇ ਮਾਝ ਦਾ ਬੇਨਤ ਕਿਰਪਾ ਗੁਰੂ ਨਾਨਕ ਸਾਹਿਬ ਜੀ ਦੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਭਾਰੀ ਉਤਸ਼ਾਹ ਨਾਲ ਸਲਾਨਾ ਜੋੜ ਮੇਲਾ ਵਿਆਪ ਜੋ ਮਨਾਇਆ ਜਾ ਰਿਹਾ ਸ਼੍ਰੋਮਣਿਕ ਕਮੇਟੀ ਦੇ ਸਹਿਯੋਗ ਨਾਲ ਜਿਹੜੀਆਂ ਜੋ ਸੇਵਾ ਸੁਸਾਇਟੀਆਂ ਹਨ ਗੁਰਨਾਨਕ ਨਾਮ ਲਿਏ ਹੋਏ ਸੁਸਾਇਟੀਆਂ ਵੱਲੋਂ 2 ਮਹੀਨੇ ਪਹਿਲਾਂ ਹੀ ਖਾਸ ਪ੍ਰਤਾ ਪ੍ਰਬੰਧ ਕੀਤੇ ਗਏ ਹਨ ਰੰਗ ਰੋਗਿੰਦੀ ਸੇਵਾ ਬੈਕੁਰ ਸੰਧੀ ਸੇਵਾ ਬਹੁਤੀ ਸਰਦ ਨਾਲ ਕੀਤੀ ਗਈ ਹੈ ਪਸ਼ਾ ਜੀ ਪਪੜਾ ਦੇ ਸ਼੍ਰੋਮਣਿਕ ਕਮੇਟੀ ਦੇ ਸਹਿਯੋਗ ਨਾਲ ਜੋ ਮੈਂਬਰ ਸਾਹਿਬਾ ਇੱਥੋਂ ਦੇ ਗਰੰਟੀਸ਼ੇਕ ਬਹਾਨੇ ਉਨ੍ਹਾਂ ਦੇ ਸਹਿਯੋਗ ਨਾਲ ਕੀਤੀ ਗਈ ਹੈ ਸੇਕੀ ਸੇਵਾ ਕਰਤਾ ਜੀ ਲੋਕਾਰਕ ਸਾਹਿਬ ਦੀ ਬਹੁਤ ਕਿਰਪਾ ਤੇ ਇਹ ਸਾਲ ਵੀ ਬਹੁਤ ਜ਼ਿਆਦਾ ਕਾਠੇ ਸੰਕਰਦਾ ਇਸ ਤੋਂ ਇਹ ਦਾਜਾ ਲਾ ਸਰਦੂ ਦੀ ਬਹੁਤ ਜ਼ਿਆਦਾ ਕਿਰਪਾ ਹੈ ਜਿੰਨਾ ਬੱਚੇ ਦੇ ਵਿਆਹ ਨਹੀਂ ਹੁੰਦੇ ਉੱਥੇ ਜੋ ਮਨੁਕਮਨਾਵਾਂ ਪੂਰੀਆਂ ਹੁੰਦੀਆਂ ਨੇ ਸੋ ਬਰਮਾਨਕ ਸਾਹਿਬ ਦੀ ਪੂਰ ਕਿਰਪਾ ਹੈ ਮਾਰੇ ਸੱਦੇ ਪਾਸ਼ਾ ਜੀ ਜਿਹੜੀਆਂ ਵੀ ਸੰਗਤਾਂ ਇੱਥੇ ਹੁੰਦੀਆਂ ਨੇ ਉਹਨਾਂ ਦੇ ਵਾਸਤੇ ਰਹਿਣ ਦਾ ਖਾਸ ਪ੍ਰਬੰਧ ਹੈ ਕਿਉਂਕਿ ਇੱਥੇ ਘਾਟ ਬਹੁਤ ਜਗ੍ਹਾ ਘਾਟੇ ਗੁਰਦਵਾਰਾ ਸਾਹਿਬ ਇੱਥੇ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਰਹਿਣ ਬੇਚੇਰਾ ਸੰਕਰ ਨੂੰ ਦੇਦਗੇ ਰਹਿਣ ਵਾਸਤੇ ਲੰਗਰ ਦਾ ਵਿਕਾਸ ਪ੍ਰਬੰਧ ਇੱਥੇ ਦੇਖ ਸਕਦੇ ਤੁਸੀਂ ਤੇ ਖੰਡ ਪਾਠ ਵੀ ਨਿਰੰਤਰ ਜੋ ਹੈ ਸੰਗਤ ਬਹੁਤ ਕਰਵਾ ਰਹੀ ਹੈ ਕਿਉਂਕਿ ਇੱਕ ਗੁਰਮੁਖ ਵਿਆਹ ਨੇ ਆਇਆ ਅਰਪ੍ਰਭ ਕਾਜਰੀਚ ਆਇਆ ਗੋਨਾਨ ਸਿੰਘ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ ਖੰਡ ਪਾਠ ਵੀ ਬਹੁਤ ਕੋਪੂ ਹੋ ਰਹੀ ਨੇ ਸੱਚੇ ਪਾਤਸ਼ਾਹ ਜੀ ਨੂੰ ਬਹੁਤ ਖੁਸ਼ੀ ਹੁੰਦੀ ਹੈ ਸੰਗਤਾਂ ਦੇ ਮਨ ਦੇ ਵਿੱਚ ਬਹੁਤ ਚਾਹ ਹੁੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜੀ ਅਮਰਜੀਤ ਸਿੰਘ ਆ ਮੈਂ ਸਿਰੇਮਸਾ ਸ਼ਹਿਰ ਤੋਂ ਆਇਆ ਸੋ ਕਿੱਦਾਂ ਦੇਖਦੇ ਹੋ ਕਿ ਹਰ ਸਾਲ ਦੀ ਤਰ੍ਹਾਂ ਸ਼ਿਰ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਜਰਾ ਮਨਾਇਆ ਜਾਂਦਾ मातास लखनी देवी आए, जी ਨਾਲ ਤੁਸੀਂ ਵੀ ਇਨ ਨਮਸਤਕ ਹੋਣ ਆਏ ਜੀ ਇਹੀ ਨਮਸਤਕ ਹੋਣ ਆਇਆ ਜੀ ਹਰ ਸਾਲ ਤਰਾ ਹਰ ਸਾਲ ਹੀ ਇਹੀ ਹੁੰਦੇ ਆ ਸਾਰੇ ਵੀਰ ਖੱਟੇ ਹੋ ਕੇ ਆਉਂਦੇ ਆ ਜੀ ਜੀ ਬਾਬਾ ਜੀ ਦੇ ਵਿਆਹ ਦੇ ਤੁਰਤੇ ਹੁੰਦੇ ਆ ਤੁਸੀਂ ਅੰਦਰ ਪਹਿਲਾਂ ਆ ਗਏ ਆਂ ਫਿਰ ਸਰਗਤਾ ਘੜ ਜਦਾ ਹੋ ਗਵਾ ਜੀ ਉਸ ਤੋਂ ਪਹਿਲਾਂ ਇੱਕ ਦਸ਼ਮੇਲੇ ਕਰਾਈਏ ਬਾਕੀ ਸਮੂਹ ਸਾਥ ਸੰਗਤ ਨੂੰ ਬੇਨਤੀ ਆ ਕਿ ਵੱਧ ਚੜ ਕੇ ਇੱਥੇ ਆਓ ਦਰਸ਼ਨ ਕਰੋ ਗੁਰੂ ਮਹਾਰਾਜੀ ਦੇ ਤੁਹਾਨੂੰ ਘਰ ਦੇ ਖੁਸ਼ੀਆਂ ਦਾ ਆਪਦਾ। ਸਰਦਾ ਕੋਈ ਪ੍ਰੋਗਰਾਮ ਵਧੀਆ ਹੁੰਦਾ ਵਾ ਬਾਕੀ ਇਹਦੇ ਸਾਡੇ ਬਾਬਾ ਨਾਲ ਜੀ ਦਾ ਵਿਆਹ ਦਾ ਜੀ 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 ਇਹਦੇ ਤੇ ਖੁਸ਼ੀਆਂ ਸਭ ਹੋਣੀਆਂ ਇਹ ਵਿਆਹ ਇੱਕ ਤਾਂ ਬੜਾ ਸਮਰੋਹ ਹੁੰਦਾ ਹੈ। ਜੀ ਤੇ ਰੌਣਕਾ ਸਿਰਫ ਲਾਈਟਾਂ ਨਾਲ ਨਹੀਂ ਹੁੰਦੀਆਂ ਸੰਗਤ ਨਾਲ ਹੁੰਦੀਆਂ। ਸਮੂਹ ਸਹਿਯੋਗ ਨਾਲ ਜੁੜ ਕੇ ਬੈਠੀ ਵੱਧ ਵਾਦਾਓ ਗੁਰੂ ਦਾ ਵੀ ਖੁਸ਼ੀਆਂ ਦਾ ਆਪਦਾ। ਗੁਰੂ ਸਾਹਿਬ ਦੇ ਨਾਮ ਆਇਆ ਬਹੁਤ ਜ਼ਿਆਦਾ ਲੱਗਦਾ ਆ। ਗੁਰੂ ਘਰ ਆ ਕੇ ਬਹਿ ਅਨੰਦ ਬਹੁਤ ਆਉਂਦਾ ਆ। ਜੀ ਪਰ ਹਰ ਸਾਲ ਆਈਦਾ ਇਸੇ ਜਨਮ ਬਾਬੇ ਨਾਲ ਵੈਸੇ ਬੜਾ ਪਿਆਰ ਆ ਹਰ ਜਿੱਤਰਾ ਮੱਝੇ ਉਹ ਵਿਆਜ ਆਣਾ ਹੀ ਆਣਾ ਪਰ ਜੋ ਬੱਚੀ ਹੋਵੇ ਜੀ ਬਾਬੇ ਨਾਲ ਉਹਦਾ ਦੇਖੋ ਜਾਲਾ ਯਾਰਾ